ਉਹ ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ।
ਸੰਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ। ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ।
ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ। ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ।
ਰੱਬ ਵੱਸ ਕੀਤਾ,
ਪ੍ਰੇਮ ਦੀਆਂ ਪਾਈਆਂ ਡੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ।
ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ।
ਨਾਮ ਦੀਆਂ ਚੜੀਆਂ ਲੋਰਾਂ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ ਬਈ ਧੰਨ
ਧੰਨ ਧੰਨ ਆਉਣਾ ਉਹਨਾਂ ਦਾ।
ਆਇਆਂ ਤੇ ਜਗਤ ਤਰ ਜਾਵੇ।
ਧੰਨ ਧੰਨ ਆਉਣਾ ਉਹਨਾਂ ਦਾ।
ਆਇਆਂ ਤੇ ਜਗਤ ਤਰ ਜਾਵੇ।
ਜਿਨ੍ਹਾਂ ਆਇਆਂ ਤੇ ਜਗਤ ਤਰ
ਧੰਨ ਧੰਨ ਆਉਣਾ ਉਹਨਾਂ ਦਾ।
ਆਇਆਂ ਤੇ ਜਗਤ ਤਰ ਜਾਵੇ, ਜਗ ਤਰ ਜਾਵੇ।
ਤਰ ਜਾਵੇ, ਧੰਨ ਧੰਨ ਆਉਣਾ।
ਅਸੀਂ ਇੱਥੇ ਸਮਾਪਤੀ ਕਰਾਂਗੇ। ਮਹਾਂਪੁਰਖ ਬਾਬਾ ਗੁਲਾਬ ਸਿੰਘ ਜੀ, ਉਹਨਾਂ ਨੂੰ ਆਪਣੇ ਵੱਲੋਂ ਪਿਆਰ ਦੇ, ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਸੋ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਜੀਆਂ ਨੂੰ ਪੁੱਛਿਆ ਵੀ ਸਾਧੂ ਜਨਮ ਮਰਨ ਵਿੱਚ ਨਹੀਂ ਹੁੰਦੇ, ਫਿਰ ਉਹਨਾਂ ਦੇ ਜਨਮ ਦਿਨ, ਉਹਨਾਂ ਦੀਆਂ ਬਰਸ਼ੀਆਂ ਕਿਉਂ ਮਨਾਉਂਦੇ ਐ? ਕਹਿੰਦੇ ਇਸ ਕਰਕੇ ਮਨਾਈ ਦੀਆਂ ਨੇ ਕਿ ਉਹਨਾਂ ਦੇ ਦਿਹਾੜਿਆਂ ਦੇ ਉੱਤੋਂ ਜਿਹੜੀ ਸੰਗਤ ਜੁੜਦੀ ਹੈ ਨਾ, ਕੋਈ ਨਾ ਕੋਈ ਗੁਣ ਲੈ ਕੇ ਜਾ ਸਕੇ, ਕੋਈ ਔਗਣ ਛੱਡ ਜੇ, ਕੋਈ ਗੁਣ ਗ੍ਰਹਿਣ ਕਰਕੇ ਜਾ ਸਕੇ। ਇਸ ਕਰਕੇ ਉਹਨਾਂ ਦੇ ਦਿਹਾੜੇ ਮਨਾਉਂਦੇ ਆ। ਅਸਲ ਤਾਂ ਆਪਾਂ ਆਪਣੇ ਮਨ ਨੂੰ ਮਨਾਉਣਾ ਹੈ। ਮਹਾਂਪੁਰਖਾਂ ਨੇ ਤਾਂ ਆਪਣੇ ਆਪ ਨੂੰ, ਆਪਣੇ ਮਨ ਨੂੰ ਮਨਾਇਆ ਹੁੰਦਾ। ਗੁਰਪੁਰਬ ਮਨਾਉਂਦੇ ਆ, ਗੁਰੂਆਂ ਨੇ ਤਾਂ ਮਨਾਇਆ ਹੋਇਆ ਹੈ, ਜਗਤ ਨੂੰ ਮਨਾਇਆ ਹੋਇਆ ਹੈ, ਆਪਣੇ ਆਪ ਨੂੰ ਮਨਾਉਣਾ ਹੈ।